ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਅੱਜ ਧੰਨ ਧੰਨ ਮੀਰੀ ਪੀਰੀ ਦੇ ਮਾਲਕ ਹਰਗੋਬਿੰਦ ਸਾਹਿਬ ਜੀ ਮਹਾਰਾਜ, ਤਿਨਾਂ ਦੇ ਪ੍ਰਕਾਸ਼ ਦਿਹਾੜੇ ਆ, ਤਿਨਾਂ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ Khalsa Gurmat Sangeet Academy ਦੇ ਵਿੱਚੋਂ ਕਲਾਸ ਲਾਉਣ ਤੋਂ ਉਪਰੰਤ ਜਿਹੜਾ ਗੁਰੂ ਕਾ ਲੰਗਰ ਅੱਜ ਸ਼ਰਦਈ ਦੇ ਲੰਗਰ ਹੈ, ਜਿਹੜੇ ਬਹੁਤ ਹੀ ਐਨਰਜੀ ਭਰਪੂਰ ਹੈ, ਜਿਹਦੇ ਵਿੱਚ ਬਦਾਮ, ਮਗਜ, ਕਾਜੂ, ਇਹੋ ਜਿਹੀਆਂ ਐਨਰਜੀ ਭਰਪੂਰ ਕਈ ਜਿਹੜੀਆਂ ਰਸਤਾਂ ਵਸਤਾਂ ਕਰਕੇ ਚੀਜ਼ਾਂ ਪਾਈਆਂ ਗਈਆਂ। ਕਿਉਂਕਿ ਆਮ ਆਪਾਂ ਦੇਖਦੇ ਹਾਂ ਭਾਂਗ, ਮਛਲੀ, ਸੁਰਾਪਾਨ, ਜੋ ਜੋ ਪ੍ਰਾਨੀ ਖਾਹੇ, ਉਹਦੇ ਅਕੋਰਡਿੰਗ ਆਪਾਂ ਜਿਹੜੇ ਕਈ ਜਿੱਦਾਂ ਹੁਣ ਭੰਗ ਵਗੈਰਾ ਸੁੱਖੇ ਦਾ ਯੂਜ਼ ਕਰਦੇ ਆ, ਉਹਦੇ ਵਿੱਚ ਬਿਲਕੁਲ ਨਹੀਂ। ਤੇ ਅੱਜ ਕੱਲ੍ਹ ਹੋਰ ਵੀ ਜਾਗਰੂਕਤੀ ਬਹੁਤ ਆਈ ਹੈ, ਕਈ ਜਿੱਦਾਂ ਸ਼ਰਦਈ ਦਾ ਲੰਗਰ ਲਾ ਰਹੇ, ਕਿਉਂਕਿ ਬਹੁਤ ਹੀ ਐਨਰਜੀ ਭਰਪੂਰ ਹੈ ਦਿਮਾਗ ਲਈ, ਸਰੀਰ ਲਈ। ਉਹ ਅੱਜ ਗੁਰਮੁਖ ਪਿਆਰਿਆਂ ਨੇ, ਉਹਨਾਂ ਨੇ ਕਿਹਾ ਵੀ ਨਾਮ ਸਾਡਾ ਗੁਪਤ ਰੱਖਣਾ। ਛੇਵੇਂ ਪਾਤਸ਼ਾਹ ਨੇ ਅੱਜ ਆਪ ਹੀ ਉਹਨਾਂ ਕੋਲੋਂ ਸੇਵਾਵਾਂ ਲੈ ਲਈਆਂ। ਇਹ ਗੁਰਮੁਖ ਪਿਆਰਿਆਂ ਦਾ ਬਹੁਤ ਬਹੁਤ ਧੰਨਵਾਦ ਤਹਿ ਦਿਲੋਂ, ਜਿਨ੍ਹਾਂ ਨੇ ਅੱਜ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਹਰਗੋਬਿੰਦ ਸਾਹਿਬ ਜੀ ਮਹਾਰਾਜ ਜੀ ਦੇ ਪ੍ਰਕਾਸ਼ ਦਿਹਾੜਿਆਂ ਨੂੰ ਸਮਰਪਿਤ Khalsa Gurmat Sangeet Academy ਦੇ ਸਮੂਹ ਵਿਦਿਆਰਥੀਆਂ ਨੂੰ ਜਿਹੜਾ ਸ਼ਰਦਈ ਦਾ ਲੰਗਰ ਲਾਇਆ, ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਛੇਵੇਂ ਪਾਤਸ਼ਾਹ ਕਿਰਪਾ ਕਰਨ, ਚੜ੍ਹਦੀ ਕਲਾ ਦੇ ਵਿੱਚ ਰੱਖਣ। ਸੋ ਸਾਡੇ ਟੀਚਰ ਸਾਹਿਬਾਨ ਉਹ ਵਰਤਾ ਰਹੇ ਹੈ ਤੇ ਭਾਈ ਸਤਿੰਦਰਪਾਲ ਜੀ ਦਾ ਅੱਜ ਭਤੀਜਾ ਖਾਸ ਕਰਕੇ ਪਹੁੰਚਿਆ ਵੀ ਨਿਹੰਗ ਸਿੰਘ ਜਥੇਬੰਦੀ ਦਾ ਇਹਨੂੰ ਰੰਗ ਚੜ੍ਹਿਆ, ਨੌਜਵਾਨ ਇਹਨਾਂ ਨੇ ਬਣਾਇਆ। ਤੇ ਉਧਰ ਜਿਹੜਾ ਉਹ ਕਾਲੇ ਮੋਟਰਸਾਈਕਲ ਤੇ ਬੈਠੇ ਸਾਡੇ ਪ੍ਰਧਾਨ ਜੀ ਦੇ ਲੜਕੇ ਗੁਰਜੋਤ ਸਿੰਘ, ਇਹਨਾਂ ਨੇ ਬਹੁਤ ਹੀ ਪਿਆਰ ਦੇ ਨਾਲ, ਮਰਜ਼ਾਦਾ ਦੇ ਨਾਲ ਜਿਹੜੀ ਸ਼ਰਦਈ ਦਾ ਨੌਜਵਾਨਾਂ ਨੇ ਲੰਗਰ ਤਿਆਰ ਕੀਤਾ। ਤੇ ਖਾਸ ਕਰਕੇ ਧੰਨਵਾਦ ਹੈ ਸਾਡੇ ਜਨਰਲ ਸਕੱਤਰ ਭਾਈ ਬਲਜਿੰਦਰ ਸਿੰਘ ਜੀ ਅਨੰਦਪੁਰ ਕਲੌੜ, ਜਿਹੜੇ ਕਿ ਆਮ ਤੁਸੀਂ ਟੀਵੀ ਤੇ ਵੀ ਦੇਖਦੇ ਰਹਿੰਦੇ ਆ, ਯੂਟਿਊਬ ਤੇ, ਬਹੁਤ ਜਿਹੜੇ ਆਪਣੇ ਇਲਾਕੇ ਦੇ ਨਾਮੀ ਰਾਗੀ ਹੈ ਇਹਨਾਂ ਨੇ। ਤੇ ਰੋੜੀ ਸਾਹਿਬ ਤੋਂ ਸਾਡੇ ਬਹੁਤ ਹੀ ਪਿਆਰੇ ਮਿੱਤਰ, ਜਿਹੜੇ ਹਸਮੁਖ ਸੁਭਾਅ ਦੇ ਹੈ ਤੇ ਵਾਜੇ ਤਬਲੇ ਦੇ ਹਰ ਇੱਕ ਚੀਜ਼ ਦੇ ਪਾਠ ਦੇ ਮਾਹਰ ਹੈ, ਸੁਰੀਲੇ ਰਾਗੀ ਵੀ ਆ, ਰੋੜੀ ਸਾਹਿਬ ਇਹ ਡਿਊਟੀ ਕਰ ਰਹੇ ਆ। ਤੇ ਇਹਨਾਂ ਨੇ ਵੀ ਅੱਜ ਸਾਥ ਦਿੱਤਾ ਤਬਲੇ ਤੇ। ਤੇ ਜਨਰਲ ਸਕੱਤਰ ਭਾਈ ਬਲਜਿੰਦਰ ਸਿੰਘ ਜੀ ਨੇ ਧੰਨ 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 ਜਨ ਆਇਆ ਜਿਸ ਪ੍ਰਸਾਦ ਸਭ ਜਗਤ ਤਰਾਇਆ, ਇਹ ਸ਼ਬਦ ਲਾ ਕੇ ਮੀਰੀ ਪੀਰੀ ਦੇ ਮਾਲਕ ਧੰਨ ਧੰਨ ਹਰਗੋਬਿੰਦ ਸਾਹਿਬ ਜੀ ਦੇ ਪਵਿੱਤਰ ਚਰਨਾਂ ਦੇ ਵਿੱਚ ਹਾਜ਼ਰੀਆਂ ਆਪ ਵੀ ਲਵਾਈਆਂ, ਆਪ ਜਪਿਆ ਅਵਰੈ ਨਾਮ ਜਪਾਵੈ ਦੇ ਮਹਾਂਵਾਕ ਅਨੁਸਾਰ ਸਾਰੇ ਬੱਚਿਆਂ ਦੀ ਵੀ ਹਾਜ਼ਰੀ ਲਵਾਈ ਹੈ। ਤੇ ਇਹਨਾਂ ਦਾ ਵੀ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਤੇ ਇੱਕ ਵਾਰ ਫੇਰ ਉਹਨਾਂ ਵੀਰਾਂ ਦਾ, ਗੁਰਮੁਖ ਪਿਆਰਿਆਂ ਦਾ ਧੰਨਵਾਦ, ਜਿਨ੍ਹਾਂ ਨੇ ਸਤਿਗੁਰਾਂ ਦੇ ਪ੍ਰਕਾਸ਼ ਦਿਹਾੜਿਆਂ ਦੀਆਂ ਖੁਸ਼ੀਆਂ ਅੱਜ ਜਿਹੜੇ ਗੁਰਮਤਿ ਦੀ ਸੇਧ ਲੈ ਰਹੇ ਬੱਚੇ ਉਹਨਾਂ ਨਾਲ ਮਨਾਈਆਂ ਨੇ। ਤੇ ਬਹੁਤ ਬਹੁਤ ਧੰਨਵਾਦ। ਸਤਿੰਦਰਪਾਲ ਜੀ, ਤੁਸੀਂ ਕੁਝ ਬੋਲਣਾ ਚਾਹੋਗੇ?
ਤੇ ਇੱਕ ਵਾਰੀ ਮੇਰੇ ਵੱਲੋਂ Khalsa Gurmat Sangeet Academy ਦੇ ਮੁੱਖ ਸੰਚਾਲਕ ਹੋਣ ਦੇ ਕਾਰਨ ਸਭ ਨੂੰ, ਬੱਚਿਆਂ ਨੂੰ ਵੀ, ਪੇਰੈਂਟਸ ਨੂੰ ਵੀ, ਜਿੰਨੀਆਂ ਵੀ ਸੰਗਤਾਂ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਵਸ ਰਹੀਆਂ, ਜਿਹੜੀਆਂ ਪੇਜ ਦੇ ਨਾਲ ਜੁੜੀਆਂ, ਉਹਨਾਂ ਨੂੰ ਲੱਖ ਲੱਖ ਵਧਾਈਆਂ ਹੋਵਣ ਮੀਰੀ ਪੀਰੀ ਮਾਲਕ ਧੰਨ ਧੰਨ ਹਰਗੋਬਿੰਦ ਸਾਹਿਬ ਜੀ ਮਹਾਰਾਜ। ਤੇ ਸਿੰਦਰਪਾਲ ਜੀ ਕੋਲ, ਉਹ ਵੀ ਆਪਣੇ 2-3 ਸਕਿੰਟ ਲਈ ਵਿਚਾਰ ਜਿਹੜੇ ਪੇਸ਼ ਕਰਨਗੇ। ਤੁਹਾਨੂੰ ਲੰਗਰ ਮਿਲ ਗਿਆ? ਠੀਕ ਹੈ।
ਔਰ ਇੱਕ ਮੋਟਰਸਾਈਕਲ ਵਾਲੇ ਬਾਬੇ ਮੈਂ ਬਾਅਦ ਵਿੱਚ।
ਵਧਾਈਆਂ ਦੇ ਦਿਓ। ਅੱਛਾ, ਸਿੰਦਰਪਾਲ ਜੀ ਕਹਿੰਦੇ ਪਹਿਲਾਂ ਸੇਵਾ ਕਰ ਲਈਏ, ਫਿਰ ਬਾਅਦ ਦੇ ਵਿੱਚ ਗੁਰੂ ਸਾਹਿਬ ਦੇ ਸਾਰੀ ਦੇਖ ਰੇਖ ਕਰਦੇ ਆ, ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਤੇ ਇੱਕ ਬੱਚੇ ਨੇ ਜੈਕਾਰਾ ਛੱਡਣਾ ਸਤਿਗੁਰਾਂ ਦਾ। ਹਾਂਜੀ ਮਹਾਰਾਜ।
ਜੈਕਾਰਾ ਗਜਾਵੇ, ਨਿਹਾਲ ਹੋ ਜਾਵੇ, ਫਤਿਹ ਪਾਵੇ, ਧੰਨ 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 ਸਾਹਿਬ ਸ੍ਰੀ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਮਨ ਨੂੰ ਭਾਵੇ।
ਇੱਕ ਬੋਲੇ ਸੋ ਨਿਹਾਲ।
ਬੋਲੇ ਸੋ ਨਿਹਾਲ।
ਵਾਹਿਗੁਰੂ ਜੀ ਕਾ ਖਾਲਸਾ।